Hip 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 hip
hurray! hurray!
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਬਸੰਤ ਪੰਚਮੀ ਹੈ ਜੀ। ਬਸੰਤ ਪੰਚਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਸਾਡੇ ਬੱਚਿਆਂ ਨੇ ਸਵੇਰ ਦਿਆਂ ਨੇ ਬਹੁਤ ਪਤੰਗ ਉਡਾਏ, ਇੰਨੇ ਪਤੰਗ ਉਡਾਏ ਅੱਜ ਇਹਨਾਂ ਨੇ, ਸਾਰੇ ਬੱਚਿਆਂ ਨੇ ਡੋਰਾਂ ਸਾਰੀਆਂ ਖਤਮ ਕਰਤੀਆਂ। ਪਰ ਅਸੀਂ ਬੇਨਤੀ ਕਰਦੇ ਹਾਂ, ਕੋਈ ਵੀ ਬੱਚਾ ਜੇ ਚਾਈਨਾ ਡੋਰ ਯੂਜ਼ ਕਰਦਾ ਤਾਂ ਉਹ ਕਿਸੇ ਦਾ ਕਤਲ ਕਰ ਰਿਹਾ, ਕਿਸੇ ਨੂੰ ਮਾਰ ਰਿਹਾ ਉਹ ਬੱਚਾ। ਬੇਨਤੀ ਆ ਮਾਂ ਪਿਓ ਨੂੰ ਵੀ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਨਾ ਲੈ ਕੇ ਦਿਓ। ਚਾਈਨਾ ਡੋਰ ਨਾਲ ਕਿੰਨੇ ਬੰਦਿਆਂ ਦੇ ਗਲ ਕੱਟੇ ਗਏ, ਕਿੰਨੇ ਬੰਦਿਆਂ ਦੀਆਂ ਅੱਖਾਂ ਵੱਢੀਆਂ ਗਈਆਂ, ਹੱਥ ਵੱਢੇ ਗਏ। ਤੇ ਚਾਈਨਾ ਡੋਰ ਦੇ ਨਾਲ ਤੁਸੀਂ ਜਦੋਂ ਤੁਹਾਡਾ ਬੱਚਾ ਪਤੰਗ ਉਡਾਉਂਦਾ ਤੇ ਉਹ ਪਤੰਗ ਟੁੱਟ ਕੇ ਜਦੋਂ ਕਿਤੇ ਜਾ ਕੇ ਡਿੱਗਦਾ ਦੂਰ, ਤੇ ਉਹਦੀ ਡੋਰ ਆ ਜਿਹੜੀ ਕਿਸੇ ਸੜਕ ਦੇ ਰੋਡ ਤੋਂ ਦੀ ਕਿਤੋਂ ਦੀ ਪਈ ਕ੍ਰਾਸ ਕਰਦੀ ਆ, ਉੱਥੋਂ ਦੀ ਜਦੋਂ ਕੋਈ ਬਾਈਕ ਤੇ ਨਿਕਲਦਾ ਕੋਈ ਮਾਂ ਦਾ ਪੁੱਤ, ਤੇ ਉਹਦੇ ਗਲ ਤੇ ਐਂ ਫਿਰ ਜਾਂਦੀ ਆ। ਜਿਹੜੀ ਦੂਜੀ ਡੋਰ ਆ ਜਿਹਦੇ ਨਾਲ ਅੱਜ ਇਹ ਪਤੰਗ ਉਡਾਉਂਦੇ ਆ ਬੱਚੇ, ਉਹ ਕੱਚੀ ਡੋਰ ਆ, ਜਦੋਂ ਮਾੜਾ ਜਿਹਾ ਵੀ ਫਸਦੀ ਆ, ਜਦੀ ਟੁੱਟ ਜਾਂਦੀ ਆ। ਪਰ ਚਾਈਨਾ ਡੋਰ ਆ ਜਿਹੜੀ ਨਾ ਟੁੱਟੀ ਜਾਂਦੀ ਆ ਤੇ ਨਾ ਉਹ ਲਿਹਾਜ਼ ਕਰਦੀ ਆ, ਸਾਹਮਣੇ ਹੱਡੀ ਵੀ ਵੱਢ ਦਿੰਦੀ ਆ, ਇੰਨੀ ਯਾਨੀ ਕਿ ਸਟਰੋਂਗ ਆ ਉਹ ਚਾਈਨਾ ਡੋਰ। ਤੇ ਚਾਈਨਾ ਡੋਰ ਦੀ ਬਿਲਕੁਲ ਵਰਤੋਂ ਨਹੀਂ ਕਰਨੀ। ਦੁਕਾਨਦਾਰ ਵੀਰ ਜਿਹੜੇ ਵੇਚਦੇ ਨੇ, ਉਹ ਸਿੱਧਾ ਹੀ ਇੱਕ ਮਰਡਰ ਕਰਨ ਵਾਸਤੇ ਅਸਲਾ, ਇੱਕ ਕਹਿ ਦਈਏ ਹਥਿਆਰ ਵੇਚ ਰਹੇ ਨੇ, ਡੋਰ ਨਹੀਂ ਵੇਚ ਰਹੇ। ਤੁਹਾਨੂੰ ਹੋ ਸਕਦਾ 10,000 ਰੁਪਈਆ ਵੱਧ ਬਣ ਜਾਵੇ ਸੀਜ਼ਨ 'ਚ, 15,000 ਰੁਪਈਆ ਕਮਾ ਲਵੋ ਤੁਸੀਂ, 20,000 ਕਮਾ ਲਓ, 2 ਲੱਖ ਕਮਾ ਲਵੋ, ਪਰ ਉਹ ਪੈਸਾ ਤੁਹਾਡੇ ਕਿਸੇ ਕੰਮ ਨਹੀਂ ਆਊਗਾ, ਕਿਉਂਕਿ ਉਹਦੇ ਨਾਲ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਚਲੇ ਜਾਣੇ ਆ ਜਾਂ ਅਪਾਹਜ ਹੋ ਜਾਣੇ ਆ, ਤੇ ਉਹਨਾਂ ਦੀਆਂ ਦਰਸੀਸਾਂ ਤੁਹਾਨੂੰ ਤੇ ਤੁਹਾਡੇ ਆਉਣ ਵਾਲੇ ਪੀੜ੍ਹੀਆਂ ਨੂੰ ਲੱਗਣੀਆਂ। ਇਸ ਕਰਕੇ ਐਸਾ ਪੈਸਾ ਨਾ ਕਮਾਓ ਜਿਹੜਾ ਤੁਹਾਡੇ ਆਉਣ ਵਾਲੇ ਵਕਤ ਨੂੰ ਚੰਗਾ ਨਹੀਂ, ਮਾੜਾ ਕਰਦਾ ਹੋਵੇ। ਤੇ ਸਾਡੇ ਬੱਚੇ ਸਾਰਿਆਂ ਨੂੰ ਅਪੀਲ ਕਰਦੇ ਆ ਜੀ ਅਸੀਂ, ਕਹੋ ਬਈ।
ਸਾਰਿਆਂ ਨੂੰ ਅਪੀਲ ਕਰਦੇ ਹਾਂ ਅਸੀਂ
ਵੀ ਚਾਈਨਾ ਡੋਰ ਬਿਲਕੁਲ ਨਾ ਵਰਤੋ।
ਚਾਈਨਾ ਡੋਰ ਬਿਲਕੁਲ ਨਾ ਵਰਤੋ।
ਜੇ ਪਤੰਗ ਉਡਾਉਣੇ ਆ,
ਜੇ ਪਤੰਗ ਉਡਾਣੇ ਆ,
ਤਾਂ ਨਾਰਮਲ ਡੋਰ, ਜਿਹੜੀ ਲੋਕਲ ਡੋਰ ਆ,
ਜਿਹੜੀ ਨਾਰਮਲ ਉਹ ਵਰਤੋ ਭਾਈ।
ਉਹ ਵਰਤੋ ਭਾਈ। ਬਹੁਤ ਬਹੁਤ ਧੰਨਵਾਦ ਜੀ। ਬਸੰਤ ਪੰਚਮੀ ਦੀਆਂ ਮੁਬਾਰਕਾਂ ਬਹੁਤ ਬਹੁਤ। Waheguru ਜੀ ਕਾ ਖਾਲਸਾ, waheguru ਜੀ ਕੀ
ਫਤਿਹ।